ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਉਧਰ ਪੰਜਾਬ ਦੇ ਵਿੱਚ ਭਗਵੰਤ ਮਾਨ ਜੋ ਹੈ ਫਿਰ ਤੋਂ ਸਰਗਰਮ ਹੋ ਗਏ ਨੇ। ਚੋਣਾਂ ਨੂੰ ਲੈ ਕੇ ਉਹਨਾਂ ਦੀ ਸਰਗਰਮੀਆਂ ਨਜ਼ਰ ਆ ਰਹੀਆਂ ਨੇ। 13-0 ਦੇ ਟਾਰਗੇਟ ਦੇ ਨਾਲ ਉਹ ਅੱਗੇ ਵਧ ਰਹੇ ਨੇ। ਸੋ ਅਗਰ ਆਪਾਂ ਦੇਖੀਏ ਤਾਂ ਕਿੰਨੀ ਵੱਡੀ ਜ਼ਿੰਮੇਵਾਰੀ ਇਸ ਵੇਲੇ ਭਗਵੰਤ ਮਾਨ ਦੇ ਉੱਪਰ ਨਜ਼ਰ ਆ ਰਹੀ ਹੈ, ਜਦੋਂ ਕਿ ਹੁਣ ਦੇ ਸਮੇਂ ਦੇ ਵਿੱਚ ਗੱਲ ਕਰੀਏ arvind kejariwal ਜੇਲ੍ਹ ਦੇ ਵਿੱਚ ਨੇ, ਤਾਂ ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦਾ ਸੰਗਠਨ, arvind kejariwal ਦੀ ਗੈਰ ਹਾਜ਼ਰੀ, ਸੋ ਇਹਨਾਂ ਸਥਿਤੀਆਂ ਦੇ ਵਿੱਚ ਭਗਵੰਤ ਮਾਨ ਲਈ ਕਿੰਨੀ ਵੱਡੀ ਚੁਣੌਤੀ ਹੈ ਲੋਕ ਸਭਾ ਚੋਣਾਂ ਦੇ ਵਿੱਚ ਪਾਰਟੀ ਨੂੰ ਅੱਗੇ ਲੈ ਕੇ ਜਾਣਾ, ਜ਼ਰੂਰ ਇਸ ਦਾ ਵੀ ਜ਼ਿਕਰ ਕਰਿਓ।
ਹਰਜੋਤ ਜੀ, ਭਗਵੰਤ ਮਾਨ ਦੀ ਗੱਲ ਬੜੀ ਅਹਿਮੀਅਤ ਵਾਲੀ ਹੈ ਇਸ ਵਕਤ ਕਰਨੀ, ਕਿਉਂਕਿ 13-0 ਦਾ ਟਾਰਗੇਟ ਭਗਵੰਤ ਮਾਨ ਉਹਨਾਂ ਨੇ ਰੱਖਿਆ ਸੀ ਔਰ ਜਿਸ ਤਰ੍ਹਾਂ ਨਾਲ ਉਹਨਾਂ ਦੀ ਪਾਰਟੀ ਦੇ ਕੌਮੀ ਕਨਵੀਨਰ arvind kejariwal ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਗ੍ਰਿਫਤਾਰ ਕੀਤਾ ਹੈ, ਉਸ ਤੋਂ ਬਾਅਦ ਭਗਵੰਤ ਮਾਨ ਦੇ ਮੋਢਿਆਂ ਤੇ ਵੱਡੀ ਜ਼ਿੰਮੇਵਾਰੀ ਹੈ ਔਰ ਭਗਵੰਤ ਮਾਨ ਫੇਰ ਸਰਗਰਮ ਹੋ ਗਏ ਨੇ। ਪੰਜਾਬ 'ਚ ਵੀ ਉਹ ਸਰਗਰਮ ਨੇ। ਕੱਲ੍ਹ ਉਹ ਪੰਜਾਬ 'ਚ ਰਹੇ, ਸ਼ਹੀਦਾਂ ਨੂੰ ਮੱਥਾ ਟੇਕਿਆ, ਪੰਜਾਬ 'ਚ ਨੁੱਕੜ ਮੀਟਿੰਗਾਂ ਕੀਤੀਆਂ ਤੇ ਦਿੱਲੀ ਪਹੁੰਚ ਗਏ। ਕੱਲ੍ਹ ਕੌਮੀ ਚੈਨਲਾਂ ਤੇ, ਕਈ ਕੌਮੀ ਚੈਨਲਾਂ ਤੇ ਉਹਨਾਂ ਨੇ ਇੰਟਰਵਿਊ ਦਿੱਤੇ ਔਰ ਸਿੱਧਾ ਹਮਲਾ ਭਾਰਤੀ ਜਨਤਾ ਪਾਰਟੀ ਨੇ ਬੀਜੇਪੀ ਤੇ ਵਿੰਨ੍ਹਿਆ। ਇੱਕ ਤਰੀਕੇ ਨਾਲ ਇਹ ਕਹਿ ਸਕਦੇ ਹਾਂ ਕਿ arvind kejariwal ਦੀ ਗੈਰ ਹਾਜ਼ਰੀ ਦੇ ਵਿੱਚ ਭਗਵੰਤ ਮਾਨ ਸਭ ਤੋਂ ਵੱਡਾ ਚਿਹਰਾ ਆਮ ਆਦਮੀ ਪਾਰਟੀ ਦਾ ਬਣ ਕੇ ਬੀਜੇਪੀ ਦੇ ਖਿਲਾਫ ਮੈਦਾਨ 'ਚ ਉਤਰੇ ਨੇ ਔਰ ਉਹ ਮੁੱਖ ਮੰਤਰੀ ਵੀ ਨੇ। ਔਰ ਬੀਜੇਪੀ ਨੂੰ ਸਿੱਧੇ ਨਿਸ਼ਾਨੇ ਤੇ ਲੈਂਦਿਆਂ ਕੱਲ੍ਹ ਭਗਵੰਤ ਮਾਨ ਨੇ ਸਾਰੇ ਕੌਮੀ ਚੈਨਲਾਂ ਤੇ ਗੱਲ ਚੱਕੀ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਔਰ ਬੀਜੇਪੀ ਅਜਿਹੇ ਕਈ ਲੀਡਰਾਂ ਨੂੰ ਬੀਜੇਪੀ ਆਪਣੇ ਦਲ 'ਚ ਸ਼ਾਮਲ ਕਰ ਲੈਂਦੀ ਹੈ ਜਿਨ੍ਹਾਂ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਨੇ, ਜਿਨ੍ਹਾਂ ਤੇ ਕਰਪਸ਼ਨ ਦੇ ਇਲਜ਼ਾਮ ਨੇ, ਔਰ ਜਿਹੜੇ ਲੋਕ ਸਮਝੌਤਾ ਨਹੀਂ ਕਰਦੇ ਉਹਨਾਂ ਤੇ ਈਡੀ ਔਰ ਸੀਬੀਆਈ ਦੇ ਛਾਪੇ ਵੱਜਦੇ ਆ। ਕਈ ਗੱਲਾਂ ਭਗਵੰਤ ਮਾਨ ਨੇ ਚੱਕੀਆਂ। ਚੰਡੀਗੜ੍ਹ ਦੇ ਮੇਅਰ ਦਾ ਜ਼ਿਕਰ ਵੀ ਭਗਵੰਤ ਮਾਨ ਨੇ ਕੀਤਾ ਕਿ ਕਿਵੇਂ ਬੀਜੇਪੀ ਨੇ ਚੰਡੀਗੜ੍ਹ ਦੇ ਵਿੱਚ ਵੀ ਮੇਅਰ ਦੀ ਚੋਣ ਦੇ ਵਿੱਚ ਐਡਾ ਵੱਡਾ ਦਖਲ ਦਿੱਤਾ ਕਿ ਬਾਅਦ ਦੇ ਵਿੱਚ ਸੁਪਰੀਮ ਕੋਰਟ ਨੂੰ ਨਿਯੁਕਤ ਕਰਨਾ ਪਿਆ ਪੁਰਾਣਾ ਕੈਂਡੀਡੇਟ ਜੇਤੂ ਦੇ ਤੌਰ ਤੇ, ਤੇ ਆਮ ਆਦਮੀ ਪਾਰਟੀ ਦਾ ਮੇਅਰ ਉੱਥੇ ਬਣਿਆ। ਕੇਜਰੀਵਾਲ ਕਹਿੰਦੇ ਬੀਜੇਪੀ ਨੂੰ ਅਸਲ 'ਚ ਦਿੱਲੀ 'ਚ ਵੀ ਔਰ ਪੰਜਾਬ 'ਚ ਵੀ ਆਪਣੀ ਹਾਰ ਦਾ ਡਰ ਹੈ, ਇਸੇ ਕਰਕੇ ਬੀਜੇਪੀ ਨੇ arvind kejariwal ਨੂੰ ਔਰ ਆਪ ਦੇ ਲੀਡਰਾਂ ਨੂੰ ਅੰਦਰ ਕੀਤਾ ਹੈ। ਔਰ ਭਗਵੰਤ ਮਾਨ ਕਹਿੰਦੇ ਅਸੀਂ ਡਰਨ ਵਾਲੇ ਨਹੀਂ, ਦੁੱਗਣੇ ਤਿੱਗਣੇ ਜੋਸ਼ ਦੇ ਨਾਲ ਹੁਣ ਅਸੀਂ ਲੜਾਈ ਲੜਾਂਗੇ। ਔਰ ਭਗਵੰਤ ਮਾਨ ਨੇ ਜਿਸ ਤਰ੍ਹਾਂ ਨਾਲ ਇੰਟਰਵਿਊਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਨਿਸ਼ਾਨੇ ਵਿੰਨ੍ਹੇ ਨੇ, ਉਹਦੇ ਨਾਲ ਇੱਕ ਗੱਲ ਤੈਅ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਭਗਵੰਤ ਮਾਨ ਹੋਰ ਸਿਆਸੀ ਲੜਾਈ ਲੜਦੇ ਸਾਨੂੰ ਨਜ਼ਰ ਆਉਣਗੇ।
ਔਰ ਬੀਜੇਪੀ ਨੂੰ ਭਗਵੰਤ ਮਾਨ ਨੇ ਫਿਰ ਟਵੀਟ ਕੀਤੇ ਕੱਲ੍ਹ। ਕੱਲ੍ਹ ਟਵੀਟ ਵੀ ਕਈ ਕੀਤੇ ਭਗਵੰਤ ਮਾਨ ਨੇ, ਇੱਕ ਤੋਂ ਬਾਅਦ ਇੱਕ ਟਵੀਟ। ਉਹ ਕਹਿੰਦੇ ਵੱਡੇ ਵੱਡੇ ਘੁਟਾਲੇ ਕਰਨ ਵਾਲਿਆਂ ਨੂੰ ਬੀਜੇਪੀ ਆਪਣੀ ਪਾਰਟੀ 'ਚ ਸ਼ਾਮਲ ਕਰਕੇ ਟਿਕਟਾਂ ਦੇ ਰਹੀ ਹੈ ਤੇ ਉਹਨਾਂ ਲਈ ਕੋਈ ਕਾਨੂੰਨ ਨਹੀਂ। ਕਹਿੰਦੇ ਕੀ ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਸਾਰੇ ਗੁਨਾਹ ਮਾਫ ਹੋ ਜਾਂਦੇ ਨੇ? ਇਹ ਟਿੱਪਣੀਆਂ ਕੀਤੀਆਂ ਭਗਵੰਤ ਮਾਨ ਹੋਣਾਂ ਨੇ। ਉਹ ਕਹਿੰਦੇ ਵਿਦੇਸ਼ 'ਚ ਜਾ ਕੇ ਲੋਕਤੰਤਰ ਦੀਆਂ ਗੱਲਾਂ ਕਰਨ ਵਾਲੇ ਦੱਸਣ ਕਿ ਦੇਸ਼ 'ਚ ਲੋਕਤੰਤਰ ਹੈ ਕਿੱਥੇ। ਉਹ ਕਹਿੰਦੇ ਪੁਤਿਨ ਦੀ ਤਰ੍ਹਾਂ ਬੀਜੇਪੀ ਦੇਸ਼ 'ਚ ਕੰਮ ਕਰ ਰਹੀ ਹੈ, ਸ਼ਰੇਆਮ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਤੇ ਕਹਿੰਦੇ ਅਸੀਂ ਤਾਨਾਸ਼ਾਹ ਸਰਕਾਰ ਦੇ ਰਵੱਈਏ ਤੋਂ ਡਰ ਕੇ ਪਿੱਛੇ ਨਹੀਂ ਹਟਾਂਗੇ, ਦੇਸ਼ ਦੀਆਂ ਲੋਕ ਸਭਾ ਚੋਣਾਂ ਪੂਰੇ ਜੋਸ਼ ਨਾਲ ਲੜਾਂਗੇ। ਔਰ ਭਗਵੰਤ ਮਾਨ ਤਾਂ ਸਰਗਰਮ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਔਰ ਭਗਵੰਤ ਮਾਨ ਨਿੱਜੀ ਤੌਰ ਤੇ 13 ਦੀਆਂ 13 ਸੀਟਾਂ ਤੇ ਤਾਂ ਦਖਲ ਦੇਣਗੇ। ਹੁਣ ਦਿੱਲੀ ਦੇ ਵਿੱਚ ਵੀ ਭਗਵੰਤ ਮਾਨ ਨੂੰ ਚੋਣ ਪ੍ਰਚਾਰ ਦੀ ਜ਼ਿੰਮੇਵਾਰੀ ਮਿਲ ਸਕਦੀ ਹੈ, ਕਿਉਂਕਿ ਖਬਰਾਂ ਹਰਜੋਤ ਜੀ ਅਜਿਹੀਆਂ ਆਈਆਂ ਨੇ। ਦਿੱਲੀ ਹਾਈ ਕੋਰਟ ਦੇ ਵਿੱਚ ਕੱਲ੍ਹ arvind kejariwal ਨੇ ਆਪਣੇ ਵਕੀਲਾਂ ਦੇ ਜ਼ਰੀਏ ਪਹੁੰਚ ਕੀਤੀ ਸੀ ਔਰ ਦਿੱਲੀ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਰਾਊਜ਼ ਐਵਨਿਊ ਕੋਰਟ ਹੈ ਔਰ ਲੋਅਰ ਅਦਾਲਤ ਹੈ, ਉਹਨਾਂ ਵੱਲੋਂ ਜਿਹੜੇ ਕੇਸ ਦਰਜ ਕੀਤੇ ਗਏ ਨੇ ਪੁਲਿਸ ਵੱਲੋਂ ਔਰ ਜਿਹੜਾ ਉਹਨਾਂ ਨੂੰ ਰਿਮਾਂਡ ਤੇ ਭੇਜਿਆ ਗਿਆ, ਉਹ ਗਲਤ ਹੈ ਔਰ ਦਿੱਲੀ ਹਾਈ ਕੋਰਟ ਮੇਰਾ ਕੇਸ ਸੁਣੇ। arvind kejariwal ਨੇ ਆਪਣੇ ਵਕੀਲਾਂ ਦੇ ਜ਼ਰੀਏ ਪਟੀਸ਼ਨ ਲਾਈ ਸੀ ਔਰ ਉਹਨਾਂ ਨੇ ਬੇਨਤੀ ਕੀਤੀ ਸੀ ਕਿ 24 ਮਾਰਚ, ਭਾਵ ਅੱਜ ਐਤਵਾਰ ਨੂੰ ਦਿੱਲੀ ਹਾਈ ਕੋਰਟ ਉਹਨਾਂ ਦਾ ਕੇਸ ਸੁਣੇ, ਪਰ ਦਿੱਲੀ ਹਾਈ ਕੋਰਟ ਨੇ ਕਹਿ ਦਿੱਤਾ ਹੈ ਕਿ ਛੁੱਟੀਆਂ ਤੋਂ ਬਾਅਦ ਸੁਣਵਾਈ ਹੋਏਗੀ, ਭਾਵ ਹੋਲੀ ਤੋਂ ਬਾਅਦ। ਹੁਣ 27 ਤਰੀਕ ਨੂੰ, 27 ਮਾਰਚ ਨੂੰ ਦਿੱਲੀ ਹਾਈ ਕੋਰਟ arvind kejariwal ਦੀ ਪਟੀਸ਼ਨ ਤੇ ਸੁਣਵਾਈ ਕਰੇਗੀ। ਉਂਝ arvind kejariwal ਨੂੰ ਰਾਊਜ਼ ਐਵਨਿਊ ਕੋਰਟ ਵਿੱਚ 28 ਮਾਰਚ ਨੂੰ ਪੇਸ਼ ਕੀਤਾ ਜਾਣਾ ਹੈ। ਉਹਨਾਂ ਨੂੰ 6-7 ਦਿਨਾਂ ਦੇ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਰਿਮਾਂਡ ਤੇ ਭੇਜਿਆ ਗਿਆ ਸੀ। ਸੋ ਹੁਣ 27 ਤਰੀਕ ਨੂੰ ਸੁਣਵਾਈ ਹੋਊਗੀ ਕਿ ਕੀ ਜ਼ਮਾਨਤ ਕੇਜਰੀਵਾਲ ਨੂੰ ਮਿਲਣੀ ਹੈ ਜਾਂ ਨਹੀਂ। 28 ਤਰੀਕ ਨੂੰ ਉਹਨਾਂ ਦੀ ਪੇਸ਼ੀ ਹੈ। ਸੋ ਅਗਲੇ ਦਿਨ ਭਗਵੰਤ ਮਾਨ ਦੇ ਲਈ ਬਹੁਤ ਚੁਣੌਤੀ ਵਾਲੇ ਨੇ। ਉਹਨਾਂ ਨੂੰ ਪੰਜਾਬ 'ਚ ਵੀ ਸਰਗਰਮੀ ਕਰਨੀ ਪੈਣੀ ਹੈ, ਦਿੱਲੀ 'ਚ ਵੀ ਆਮ ਆਦਮੀ ਪਾਰਟੀ ਦਾ ਪ੍ਰਚਾਰ ਵੀ ਦੇਖਣਾ ਪੈਣਾ ਹੈ ਔਰ arvind kejariwal ਦੇ ਕਾਨੂੰਨੀ ਮਾਮਲੇ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਦਖਲ ਲੈਣਾ ਪੈਣਾ ਹੈ ਔਰ ਬੀਜੇਪੀ ਦੇ ਨਾਲ ਵੀ ਸਿਆਸੀ ਲੜਾਈ ਲੜਨੀ ਪੈਣੀ ਹੈ। ਸੋ ਭਗਵੰਤ ਮਾਨ ਲਗਾਤਾਰ ਵੱਖ-ਵੱਖ ਥਾਵਾਂ ਤੇ ਸੰਬੋਧਨ ਕਰ ਰਹੇ ਨੇ, ਉਹਨਾਂ ਦੀ ਗੱਲ ਵੀ ਇੱਕ ਵਾਰੀ ਜ਼ਰੂਰ ਸੁਣੀਏ।
क्या समझ रखा है इन्होंने देश को? ये देश किसी के बाप की जागीर नहीं है, इन्होंने समझ रखा है। ये 26 जनवरी को पंजाब की झांकी निकाल दी, झांकी रिजेक्ट कर दी, हटा दी। अरे भगत सिंह से बड़े हो गए तुम, राजगुरु सुखदेव से बड़े हो गए तुम, करतार सिंह सराभा से बड़े हो गए, लाला लाजपत राय से बड़े हो गए। आपके यहाँ कोई, आपका कोई रिश्तेदार जलियांवाले बाग में मारा गया था? ना ना ना। अरे आजादी लेके दी जिन्होंने, उनकी झांकियां रिजेक्ट कर रहे हो।
क्या क्या हिम्मत है आप में! सो मेरे देशवासियों, आओ, देश को बचाने के लिए हमें बाहर निकलना पड़ा था। पहले लड़े थे गोरों से, पहले लड़े थे गोरों से, तो ये आ गए, ये आ गए आजकल के नए अंग्रेज, ये नए अंग्रेज आ गए।
ਡੱਲਾ ਜੀ, ਇਸ ਤਰੀਕੇ ਦੀਆਂ ਕੁਝ ਖਬਰਾਂ ਜੋ ਹੈ ਸਾਹਮਣੇ ਆ ਰਹੀਆਂ ਨੇ ਕਿ ਸੁਖਬੀਰ ਬਾਦਲ ਨੇ ਮਨ ਬਣਾ ਲਿਆ ਹੈ ਕਿ ਕਿਸੇ ਵੀ ਹਾਲਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਨਹੀਂ ਕੀਤਾ ਜਾਵੇਗਾ। ਸੋ ਕਿਵੇਂ ਦੇਖਦੇ ਹੋ ਤੁਸੀਂ, ਅਗਰ ਇਹ ਵਾਕਈ ਜੋ ਖਬਰ ਹੈ ਸਾਹਮਣੇ ਆਂਦੀ ਹੈ ਔਰ ਖੁੱਲ੍ਹ ਕੇ ਬਿਆਨ ਵੀ ਅਗਰ ਆਂਦੇ ਨੇ, ਕਿਉਂਕਿ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਸੀਨੀਅਰ ਆਗੂ ਗੁਰਚਰਨ ਸਿੰਘ ਗਰੇਵਾਲ ਦੀ ਵੀ ਇੱਕ ਵੀਡੀਓ ਜੋ ਹੈ ਜਾਰੀ ਕੀਤੀ ਹੈ, ਉਹਨਾਂ ਨੇ ਵੀ ਸਾਫ਼ ਤੌਰ ਤੇ ਕਿਹਾ ਕਿ ਕਿਸੇ ਵੀ ਹਾਲਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਾਲ ਸਮਝੌਤੇ ਦੀ ਕੋਈ ਵੀ ਗੁੰਜਾਇਸ਼ ਬਿਲਕੁਲ ਵੀ ਨਹੀਂ ਹੈ। ਸੋ ਤੁਸੀਂ ਇਹਨਾਂ ਸਾਰੀਆਂ ਸਥਿਤੀਆਂ ਨੂੰ ਵੇਖਦੇ ਹੋਏ ਕੀ ਕਹਿਣਾ ਚਾਹੋਗੇ? ਕਿਉਂਕਿ ਕਾਫੀ ਸਮੇਂ ਤੋਂ ਇੱਕ ਵੱਡਾ ਸਵਾਲ ਜ਼ਰੂਰ ਬਣਿਆ ਹੋਇਆ ਸੀ ਕਿ ਕੀ ਬੀਜੇਪੀ ਅਤੇ ਅਕਾਲੀ ਦਲ ਦੇ ਵਿਚਕਾਰ ਸਮਝੌਤਾ ਹੋਵੇਗਾ, ਅਗਰ ਹੋਵੇ ਤਾਂ ਕਦੋਂ ਹੋਵੇਗਾ? ਸੋ ਜਿਸ ਤਰੀਕੇ ਦੀਆਂ ਹੁਣ ਚਰਚਾਵਾਂ ਅਗਰ ਆ ਰਹੀਆਂ ਨੇ, ਸੁਖਬੀਰ ਬਾਦਲ ਮਨ ਬਣਾ ਚੁੱਕੇ ਨੇ ਕਿ ਕਿਸੇ ਵੀ ਹਾਲਤ ਵਿੱਚ ਬੀਜੇਪੀ ਨਾਲ ਸਮਝੌਤਾ ਨਹੀਂ ਹੁੰਦਾ ਹੈ। ਸੀਨੀਅਰ ਆਗੂ ਦੀ ਇੱਕ ਵੀਡੀਓ ਜਾਰੀ ਹੁੰਦੀ ਹੈ, ਬਿਆਨ ਆਉਂਦਾ ਹੈ ਕਿ ਕੋਈ ਗੁੰਜਾਇਸ਼ ਨਹੀਂ ਹੈ ਸਮਝੌਤੇ ਦੀ। ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਸਥਿਤੀਆਂ ਦੇ ਉੱਪਰ?
ਹਰਜੋਤ ਜੀ, ਬਹੁਤ ਵੱਡਾ ਤੇ ਅਹਿਮੀਅਤ ਵਾਲਾ ਸਵਾਲ ਹੈ। 2024 ਦੀਆਂ ਚੋਣਾਂ ਤੋਂ ਪਹਿਲਾਂ ਜਦੋਂ ਹਰ ਕਿਸੇ ਦੀ ਨਜ਼ਰ ਇਸੇ ਗੱਲ ਤੇ ਲੱਗੀ ਹੈ ਕਿ ਕੀ ਅਕਾਲੀ ਬੀਜੇਪੀ 'ਚ ਸਮਝੌਤਾ ਹੋਏਗਾ ਜਾਂ ਨਹੀਂ, ਅਮਿਤ ਸ਼ਾਹ ਉਹਨਾਂ ਨੇ ਇੱਕ ਟੈਲੀਵਿਜ਼ਨ ਨੂੰ ਇੰਟਰਵਿਊ ਦੇ ਦੌਰਾਨ ਇਹ ਗੱਲ ਦੱਸੀ ਸੀ ਕਿ ਸਾਡੀ ਨੈਗੋਸ਼ੀਏਸ਼ਨਸ ਚੱਲ ਰਹੀਆਂ ਨੇ, ਗੱਲਬਾਤ ਚੱਲ ਰਹੀ ਹੈ। ਇਹਦਾ ਮਤਲਬ ਹੈ ਕਿ ਗੱਲਬਾਤ ਸਮਝੌਤੇ ਦੀ ਚੱਲ ਰਹੀ ਸੀ। ਸ਼੍ਰੋਮਣੀ ਅਕਾਲੀ ਦਲ ਔਰ ਸੁਖਬੀਰ ਬਾਦਲ ਆਪਣੇ ਮੂੰਹੋਂ ਕਦੀ ਨਹੀਂ ਮੰਨੇ ਕਿ ਸਾਡੀ ਭਾਰਤੀ ਜਨਤਾ ਪਾਰਟੀ ਨਾਲ ਸਮਝੌਤੇ ਦੀ ਕੋਈ ਗੱਲ ਚੱਲ ਰਹੀ ਹੈ। ਮੈਂ ਮਹਿਸੂਸ ਕਰਦਾ ਕਿ ਪਿਛਲੇ ਕੁਝ ਦਿਨਾਂ ਤੋਂ sukhbir singh badal ਦੇ ਜਿਹੜੇ ਫੈਸਲੇ ਨੇ, ਜਿਹੜਾ ਸਿਆਸਤ ਤੇ ਪਕੜ ਬਣਾਉਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਹੈ, ਕਿਤੇ ਨਾ ਕਿਤੇ ਸੁਖਬੀਰ ਬਾਦਲ ਚੋਂ ਪ੍ਰਕਾਸ਼ ਸਿੰਘ ਬਾਦਲ ਵਰਗੇ ਫੈਸਲਿਆਂ ਦੀ ਝਲਕ ਆ ਰਹੀ ਹੈ। ਸੋ ਮੈਂ ਕਹਿ ਸਕਦਾ ਕਿ ਛੋਟੇ ਬਾਦਲ ਵੱਡੇ ਬਾਦਲ ਦੇ ਰਾਹ ਤੇ ਤੁਰੇ ਨੇ। ਔਰ ਜਿਹੜਾ ਕੋਰ ਕਮੇਟੀ ਦੀ ਮੀਟਿੰਗ ਹੋਈ ਸ਼੍ਰੋਮਣੀ ਅਕਾਲੀ ਦਲ ਦੀ, ਲੰਮੇ ਸਮੇਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਸਮਰਥਨ ਮਿਲਿਆ, ਭਾਵੇਂ ਪੰਥਕ ਹਲਕਿਆਂ ਦੇ ਵਿੱਚ, ਭਾਵੇਂ ਪੋਲੀਟੀਕਲ ਹਲਕਿਆਂ ਦੇ ਵਿੱਚ, ਭਾਵੇਂ ਕਾਡਰ 'ਚ ਤੇ ਭਾਵੇਂ ਆਮ ਲੋਕਾਂ ਦੇ ਵਿੱਚ। ਸਮਰਥਨ ਕਿਉਂ ਮਿਲਿਆ? ਕਿਉਂਕਿ ਇਹ ਮੰਨਿਆ ਜਾ ਰਿਹਾ ਸੀ ਕਿ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਕਿਤੇ ਨਾ ਕਿਤੇ ਫੈਸਲਾ ਇਸ ਗੱਲ ਤੇ ਕਰਨਾ ਹੈ ਕਿ ਬੀਜੇਪੀ ਨਾਲ ਸਮਝੌਤਾ ਕਰਨਾ ਹੈ ਜਾਂ ਨਹੀਂ ਕਰਨਾ। ਔਰ ਬਹੁਤੀ ਉਮੀਦ ਲੋਕਾਂ ਨੂੰ ਇਹ ਸੀ, ਪੋਲੀਟੀਕਲ ਹਲਕਿਆਂ ਨੂੰ ਇਹ ਸੀ, ਬੀਜੇਪੀ ਨੂੰ ਵੀ ਸ਼ਾਇਦ ਇਹ ਉਮੀਦ ਸੀ ਕਿ ਆਖਰਕਾਰ ਸ਼੍ਰੋਮਣੀ ਅਕਾਲੀ ਦਲ ਸਮਝੌਤੇ ਲਈ ਹਾਂ ਕਰ ਦੇਗਾ। ਪਰ ਕੋਰ ਕਮੇਟੀ ਦੇ ਵਿੱਚ ਜਿਸ ਤਰ੍ਹਾਂ ਨਾਲ ਮਤੇ ਲਿਆਂਦੇ ਗਏ, ਉਹਦੇ ਤੋਂ ਇਹ ਗੱਲ ਸਾਫ਼ ਹੋ ਗਈ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਉਹਨਾਂ ਮੁੱਦਿਆਂ ਤੇ ਚਿੰਤਾ ਪ੍ਰਗਟ ਕਰਤੀ ਜਿਹੜੇ ਮੁੱਦਿਆਂ ਦੀ ਚਿੰਤਾ ਸਮਝੌਤੇ ਵਾਲੇ ਪਾਸੇ ਜਾਂਦੀ ਨਹੀਂ। ਹੁਣ ਕਿਹੜੇ-ਕਿਹੜੇ ਕੋਰ ਕਮੇਟੀ ਦੀ ਬੈਠਕ 'ਚ ਫੈਸਲੇ ਹੋਏ? ਇੱਕ ਤਾਂ ਸਿੱਖ ਸੰਸਥਾਵਾਂ ਨੂੰ ਕਮਜ਼ੋਰ ਕਰਨ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ। ਇਸ ਤਰ੍ਹਾਂ ਦੇ ਮਤੇ ਉੱਥੇ ਪਾਸ ਹੋਏ। ਫਿਰ ਸ਼੍ਰੋਮਣੀ ਅਕਾਲੀ ਦਲ NSA ਵਰਗੇ ਕਾਲੇ ਕਾਨੂੰਨਾਂ ਖਿਲਾਫ ਹਮੇਸ਼ਾ ਡਟ ਕੇ ਖੜਾ ਰਹੇਗਾ। ਸ਼੍ਰੋਮਣੀ ਅਕਾਲੀ ਦਲ ਰਾਜਾਂ ਲਈ ਵੱਧ ਅਧਿਕਾਰਾਂ ਅਤੇ ਵਾਜਬ ਖੁਦਮੁਖਤਿਆਰੀ ਦੀ ਲੜਾਈ ਜਾਰੀ ਰੱਖੇਗਾ। ਇਹ ਵੱਡੇ ਮਤੇ ਜਿਨ੍ਹਾਂ ਤੇ ਗੱਲ ਹੋਈ। ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਹੱਕਾਂ ਵਾਸਤੇ ਡਟਿਆ ਰਹੇਗਾ ਤੇ ਕਿਸਾਨ ਦੀ ਹਰ ਮੰਗ ਪੂਰੀ ਹੋਣੀ ਚਾਹੀਦੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਮਨੁੱਖੀ ਅਧਿਕਾਰਾਂ ਦੇ ਹੱਕ ਵਿੱਚ ਹਮੇਸ਼ਾ ਡਟਿਆ ਰਹੇਗਾ ਔਰ ਕੇਂਦਰ ਸਰਕਾਰ ਬੰਦੀ ਸਿੰਘਾਂ ਦੀ ਰਿਹਾਈ ਲਈ ਕੀਤੇ ਗਏ ਆਪਣੇ ਲਿਖਤੀ ਵਾਅਦੇ ਨੂੰ ਪੂਰਾ ਕਰੇ ਔਰ ਖਾਲਸਾ ਪੰਥ ਦੇ ਧਾਰਮਿਕ ਮਾਮਲਿਆਂ ਅਤੇ ਸਿੱਖ ਸੰਸਥਾਵਾਂ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਬੰਦ ਹੋਵੇ। ਸਿੱਖ ਸੰਸਥਾਵਾਂ ਨੂੰ ਕਮਜ਼ੋਰ ਕਰਨ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ ਔਰ ਪੰਜਾਬ ਦੇ ਵਪਾਰ ਨੂੰ ਵਧਾਉਣ ਲਈ ਅਟਾਰੀ ਅਤੇ ਫਿਰੋਜ਼ਪੁਰ ਨਾਲ ਲੱਗਦੇ ਪਾਕਿਸਤਾਨ ਬਾਰਡਰ ਨੂੰ ਖੋਲ੍ਹਿਆ ਜਾਵੇ। ਸੋ ਇਹ ਬਹੁਤ ਅਜਿਹੇ ਫੈਸਲੇ ਸੀ ਕਿ ਜਿਸ ਦੇ ਨਾਲ ਕੋਰ ਕਮੇਟੀ ਦੀ ਬੈਠਕ ਤੋਂ ਬਾਅਦ ਉਹ ਲੋਕ ਜਿਨ੍ਹਾਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਪੋਲੀਟੀਕਲ ਤੌਰ ਤੇ ਸਰੈਂਡਰ ਕਰ ਦੇਗਾ, ਅਜਿਹਾ ਨਹੀਂ ਹੋਇਆ। ਮੈਂ ਤਾਂ ਹੀ ਪਹਿਲਾਂ ਕਿਹਾ ਹਰਜੋਤ ਜੀ ਕਿ ਸੁਖਬੀਰ ਬਾਦਲ ਦੇ ਵਿੱਚੋਂ, ਛੋਟੇ ਬਾਦਲ ਚੋਂ ਵੱਡੇ ਬਾਦਲ ਦੀ ਝਲਕ ਦਿਖੀ ਹੈ ਔਰ ਪ੍ਰਕਾਸ਼ ਸਿੰਘ ਬਾਦਲ ਦੀ ਦੁਨੀਆ ਤੋਂ ਵਿਦਾਈ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਪਹਿਲੀ ਬਰਸੀ ਹਾਲ ਹੀ ਦੇ ਵਿੱਚ ਮਨਾਈ ਹੈ। ਮੈਨੂੰ ਲੱਗਦਾ sukhbir singh badal ਦਾ ਜਾਂ ਅਕਾਲੀ ਦਲ ਦੀ ਕੋਰ ਕਮੇਟੀ ਦਾ ਇਹ ਸਭ ਤੋਂ ਵੱਡਾ ਫੈਸਲਾ ਹੈ, ਭਾਵੇਂ ਇਹਦਾ ਐਲਾਨ ਖੁੱਲ੍ਹ ਕੇ ਨਹੀਂ ਹੋਇਆ। ਕੱਲ੍ਹ ਇੱਕ ਵੀਡੀਓ ਜਾਰੀ ਕੀਤੀ ਭਾਈ ਗੁਰਚਰਨ ਸਿੰਘ ਗਰੇਵਾਲ ਉਹਨਾਂ ਨੇ, ਉਹਨਾਂ ਦੀ ਵੀਡੀਓ ਤੋਂ ਇਹ ਸੁਨੇਹਾ ਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨਾਲ ਸਮਝੌਤੇ ਲਈ ਤਰਲੋ ਮੱਛੀ ਨਹੀਂ ਹੋ ਰਿਹਾ। ਹਾਂ, ਕੱਲ੍ਹ ਨੂੰ ਬੀਜੇਪੀ ਬਹੁਤ ਸਾਰੀਆਂ ਗੱਲਾਂ ਤੇ ਸਹਿਮਤੀ ਦੇ ਦੇ, ਜਿਵੇਂ ਮੈਂ ਅੱਗੇ ਕਿਹਾ, ਜੇ ਬੀਜੇਪੀ ਕਵੇ ਕਿ ਅਸੀਂ ਪੰਜਾਬ ਹੀ ਚੰਡੀਗੜ੍ਹ ਨੂੰ ਦਿੰਦੇ ਹਾਂ, ਅਸੀਂ ਰਿਪੇਰੀਅਨ ਸਟੇਟ ਦਾ ਦਰਜਾ ਪੰਜਾਬ ਦੇ ਪਾਣੀਆਂ ਕਰਕੇ ਦਿੰਦੇ ਹਾਂ, ਫਿਰ ਤਾਂ ਜੀ ਸਦਕੇ ਸਮਝੌਤੇ ਹੋ ਜਾਣੇ ਚਾਹੀਦੇ ਨੇ ਜੇ ਸਾਡੀਆਂ ਵੱਡੀਆਂ ਮੰਗਾਂ ਮੰਨ ਲਈ ਜਾਂਦੀਆਂ ਨੇ। ਬੰਦੀ ਸਿੰਘਾਂ ਦੇ ਮਾਮਲੇ ਨੇ, ਪੰਜਾਬੀ ਬੋਲਦੇ ਖੇਤਰਾਂ ਦੇ ਮਾਮਲੇ ਨੇ, ਫਿਰ ਤਾਂ ਗੱਲ ਸਮਝ ਆਉਂਦੀ ਹੈ। ਪਰ ਜਿਸ ਤਰ੍ਹਾਂ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਕੋਰ ਕਮੇਟੀ 'ਚ ਸਟੈਂਡ ਲਿਆ, ਘੱਟੋ ਘੱਟ ਇਹ ਤੈਅ ਹੋ ਗਿਆ ਕਿ ਇਹਨਾਂ ਹਾਲਾਤਾਂ 'ਚ ਬੀਜੇਪੀ ਔਰ ਅਕਾਲੀ ਦਲ ਦਾ ਸਮਝੌਤਾ ਹੁੰਦਾ ਲੱਗਦਾ ਨਹੀਂ। ਔਰ ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਵੱਡਾ ਦੂਰਗਾਮੀ ਨਤੀਜੇ ਵਾਲਾ ਫੈਸਲਾ ਹੈ ਸ਼੍ਰੋਮਣੀ ਅਕਾਲੀ ਦਲ ਲਈ।
ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਈ ਲੋਕ ਵਿਰੋਧ ਕਰ ਰਹੇ ਨੇ, ਜਿਨ੍ਹਾਂ ਨੇ ਚੋਣਾਂ ਲੜਨੀਆਂ ਨੇ ਉਹਨਾਂ ਨੂੰ ਲੱਗਦਾ ਹੈ ਕਿ ਜੇ ਬੀਜੇਪੀ ਨਾਲ ਸਾਂਝ ਪੈ ਜੇ ਤੇ ਅਸੀਂ ਜਿੱਤ ਸਕਦੇ ਹਾਂ, ਐਮਪੀ ਬਣ ਜਾਂਗੇ। ਭਾਵੇਂ ਅੱਜ ਸਥਿਤੀ ਅਕਾਲੀ ਦਲ ਸਾਰੀਆਂ ਸੀਟਾਂ ਨਾ ਜਿੱਤੇ, ਭਾਵੇਂ ਅੱਜ ਅਕਾਲੀ ਦਲ ਚਾਹੇ ਮਹਿਜ਼ ਇੱਕ ਜਾਂ ਦੋ ਸੀਟਾਂ ਤੇ ਰਹਿ ਜੇ, ਪਰ ਅਗਰ ਅਕਾਲੀ ਦਲ ਇਹਨਾਂ ਮੁੱਦਿਆਂ ਤੇ ਕਾਇਮ ਰਹਿ ਗਿਆ ਤੇ 100 ਸਾਲ ਪੁਰਾਣੀ ਪਾਰਟੀ ਦਾ ਪੰਜਾਬ ਦੇ ਵਿੱਚ ਨਵੇਂ ਸਿਰੇ ਤੋਂ ਖੜੇ ਹੋਣ ਦੀ ਦਿਸ਼ਾ ਦੇ ਵਿੱਚ ਇਹ ਅਹਿਮ ਕਦਮ ਮੰਨਿਆ ਜਾ ਸਕਦਾ ਹੈ। ਸੋ ਮੈਂ ਉਹੀ ਕਹਿ ਰਿਹਾ, ਬਿਨਾਂ ਸਮਝੌਤੇ ਤੋਂ ਭਾਵੇਂ ਅਕਾਲੀ ਦਲ ਇੱਕ ਅੱਧੀ ਸੀਟ ਤੇ ਰਹਿ ਜੇ, ਪਰ ਇਹ ਰਾਹ 27 ਤੱਕ ਸ਼੍ਰੋਮਣੀ ਅਕਾਲੀ ਦਲ ਦੀਆਂ ਜੜ੍ਹਾਂ ਲਵਾ ਸਕਦੀ ਹੈ। ਇਹ ਅਨੁਮਾਨ ਹੈ ਜਿਹੜਾ ਇਹ ਬਹੁਤ ਸਾਰੇ ਜਿਹੜੇ ਐਕਸਪਰਟ ਨੇ ਉਹ ਵੀ ਲਾ ਰਹੇ ਨੇ, ਜਿਨ੍ਹਾਂ ਨਾਲ ਮੇਰੀ ਗੱਲ ਵੀ ਹੋਈ ਹੈ। ਹੁਣ ਸਵਾਲ ਰਹਿ ਗਿਆ ਇਹ ਕਿ ਇਹ ਫੈਸਲੇ ਕੀ ਅਕਾਲੀ ਦਲ ਕਰ ਲਏਗਾ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ? ਇਹ ਨਿਰਭਰ ਕਰਦਾ ਹੈ ਹੁਣ ਅਗਲੇ ਕੁਝ ਦਿਨਾਂ ਦੀ ਸਿਆਸਤ ਤੇ, ਕਿਉਂਕਿ ਕੋਸ਼ਿਸ਼ ਬੀਜੇਪੀ ਵੱਲੋਂ ਵੀ ਹੋਊਗੀ, ਕਿਉਂਕਿ ਜਦੋਂ ਅਮਿਤ ਸ਼ਾਹ ਉਹਨਾਂ ਨੇ ਕਿਹਾ ਕਿ ਨੈਗੋਸ਼ੀਏਸ਼ਨਸ ਚੱਲ ਰਹੀਆਂ ਨੇ, ਇਹਦਾ ਮਤਲਬ ਹੈ ਗੱਲਬਾਤ ਚੱਲ ਰਹੀ ਹੈ। ਔਰ ਸੁਖਬੀਰ ਬਾਦਲ ਨੇ ਪੋਲੀਟੀਕਲ ਮੈਚੁਰਿਟੀ ਦਿਖਾਉਂਦੇ ਹੋਏ ਬਿਲਕੁਲ ਆਪਣੀ ਜ਼ੁਬਾਨ ਤੋਂ ਇੱਕ ਵਾਰੀ ਨਹੀਂ ਕਿਹਾ, ਸਮਝੌਤੇ ਦਾ ਜ਼ਿਕਰ ਨਹੀਂ ਕੀਤਾ। ਪਰ ਜਿਸ ਤਰ੍ਹਾਂ ਦੇ ਫੈਸਲੇ ਕੋਰ ਕਮੇਟੀ 'ਚ ਹੋਏ, ਜਿਸ ਤਰ੍ਹਾਂ ਭਾਈ ਗੁਰਚਰਨ ਸਿੰਘ ਗਰੇਵਾਲ ਉਹਨਾਂ ਦੀ ਵੀਡੀਓ ਆਈ, ਉਸ ਤੋਂ ਲੱਗਦਾ ਹੈ ਕਿ sukhbir singh badal ਨੇ ਪਿੱਛੇ ਰਹਿ ਕੇ ਪੂਰੇ ਸੁਨੇਹੇ ਜਿਹੜੇ ਜਗ ਜ਼ਾਹਰ ਕਰ ਦਿੱਤੇ ਨੇ। ਸੋ ਇੱਕ ਵਾਰੀ ਭਾਈ ਗੁਰਚਰਨ ਸਿੰਘ ਗਰੇਵਾਲ ਉਹਨਾਂ ਦੀ ਪੂਰੀ ਗੱਲ ਵੀ ਸੁਣ ਲਈਏ।
ਅੱਜ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਧੜੇਬੰਦੀਆਂ ਤੋਂ ਉੱਪਰ ਉੱਠ ਕੇ ਇਸ ਫੈਸਲੇ ਦਾ ਸਵਾਗਤ ਕਰਨਾ ਚਾਹੀਦਾ, ਇਹਦਾ ਸਾਨੂੰ ਸਮਰਥਨ ਕਰਨਾ ਚਾਹੀਦਾ, ਕਿਉਂਕਿ ਅਕਾਲੀ ਦਲ ਨੇ ਇੱਕ ਫੈਸਲਾ ਕਰ ਲਿਆ ਕਿ ਠੀਕ ਹੈ, ਗੱਠਜੋੜ ਜਿਹੜੇ ਆ ਇਸ ਦੇਸ਼ ਦੇ ਅੰਦਰ ਅੱਜ ਚੱਲ ਰਹੇ ਆ ਤੇ ਗੱਠਜੋੜਾਂ ਦੀ ਸਰਕਾਰ ਆ। ਪਿਛਲੇ ਗੱਠਜੋੜ ਦੇ ਵਿੱਚ ਅਸੀਂ ਜੋ ਫੈਸਲੇ ਕੀਤੇ ਪੰਜਾਬ ਦੇ ਹਿੱਤ 'ਚ ਚੰਗੇ ਰਹੇ, ਦਿੱਲੀ ਦੇ ਕਤਲੇਆਮ ਨੂੰ ਸਜ਼ਾ ਦਵਾਈਆਂ, ਹੋਰ ਧਾਰਮਿਕ ਅਸੀਂ ਜਿਹੜੇ ਆ ਫੈਸਲੇ ਕਰਵਾਉਣ ਵਿੱਚ ਸਫਲ ਰਹੇ। ਪਰ ਅੱਜ ਦਾ ਗੱਠਜੋੜ ਜਿਹੜਾ ਵਾ ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਦੇ ਵਿੱਚ ਜੋ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਕਮਜ਼ੋਰ ਕਰਨ ਦੀਆਂ ਜਿਹੜੀਆਂ ਸੰਸਥਾਵਾਂ ਦਾ ਜਿਹੜਾ ਏਜੰਡਾ ਚੱਲ ਰਿਹਾ, ਤੇ ਉਸ ਤੋਂ ਬਾਅਦ ਕਿਸਾਨੀ ਦਾ ਮੁੱਦਾ, ਇਹ ਮੁੱਦੇ ਸਭ ਤੋਂ ਪਹਿਲਾਂ ਰੱਖ ਕੇ, ਅੱਗੇ ਰੱਖ ਕੇ ਉਹਨਾਂ ਨੇ ਇਸ ਗੱਲ ਦਾ ਸਪਸ਼ਟ ਕਰ ਦਿੱਤਾ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਮਝੌਤਾ ਵਾ ਉਹ ਸਮਝੌਤਾ ਪੰਥ ਦੇ ਹਿੱਤਾਂ ਲਈ, ਘੱਟ ਗਿਣਤੀ ਲਈ ਅਤੇ ਪੰਜਾਬ ਦੇ ਹੱਕਾਂ ਤੋਂ ਬਗੈਰ ਕੋਈ ਵੀ ਫੈਸਲਾ ਜਿਹੜਾ ਨਹੀਂ ਕੀਤਾ ਜਾਏਗਾ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਫੈਸਲਾ।
ਸੋ ਭਾਈ ਗੁਰਚਰਨ ਸਿੰਘ ਗਰੇਵਾਲ ਉਹਨਾਂ ਦੀ ਗੱਲ ਸੁਣੀ। ਹੁਣ ਸਵਾਲ ਇਹ ਹੈ ਕਿ ਕਈ ਲੀਡਰ ਅਜਿਹੇ ਵੀ ਨੇ ਸ਼੍ਰੋਮਣੀ ਅਕਾਲੀ ਦਲ 'ਚ ਜਿਨ੍ਹਾਂ ਨੇ ਇਹ ਕਹਿ ਦਿੱਤਾ ਹੈ ਕੋਰ ਕਮੇਟੀ ਦੀ ਮੀਟਿੰਗ 'ਚ ਵੀ, sukhbir singh badal ਨੂੰ ਵੀ, ਭਾਵੇਂ ਇਹ ਗੱਲਾਂ ਬਾਹਰ ਨਹੀਂ ਆਈਆਂ, ਪਰ ਇਹ ਗੱਲ ਕਹੀ ਗਈ ਹੈ ਕਿ ਅਗਰ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨਾਲ ਸਮਝੌਤਾ ਕਰਦਾ ਹੈ ਕੋਈ ਦੋ ਰਾਏ ਨਹੀਂ ਹੈ ਕਿ ਥੋੜਾ ਬਹੁਤਾ ਲਾਭ ਅਕਾਲੀ ਦਲ ਨੂੰ ਵੀ ਹੋਏਗਾ, ਪਰ ਕਿਸਾਨਾਂ ਨਾਲ ਖੜਨ ਦਾ ਜਿਹੜਾ ਸਾਡਾ ਵਾਅਦਾ ਸੀ, ਉਹਦੇ ਤੇ ਫਿਰ ਸਵਾਲ ਖੜੇ ਹੋਣਗੇ। ਬੰਦੀ ਸਿੰਘਾਂ ਲਈ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਲੜਾਈ ਲੜੀ, ਫਿਰ ਉਹਦੇ ਤੇ ਸਵਾਲ ਖੜੇ ਹੋਣਗੇ। ਫਿਰ ਮਜ਼ਦੂਰਾਂ ਦੇ ਲਈ ਜਿਹੜੀ ਅਕਾਲੀ ਦਲ ਹਮੇਸ਼ਾ ਖੇਤ ਮਜ਼ਦੂਰਾਂ ਦੀ ਗੱਲ ਕਰਦਾ ਹੈ, ਔਰ ਜਦੋਂ ਕਿਸਾਨ ਅੰਦੋਲਨ ਕਰ ਰਿਹਾ ਹੈ, ਅਜਿਹੇ ਮੌਕੇ ਅਗਰ ਅਕਾਲੀ ਦਲ ਸਮਝੌਤਾ ਕਰਦਾ ਹੈ ਤੇ ਬੀਜੇਪੀ ਨੂੰ ਤਾਂ ਜ਼ਰੂਰ ਸ਼ਹਿਰਾਂ ਦੇ ਵਿੱਚੋਂ ਫਾਇਦਾ ਹੋ ਜਾਊਗਾ ਅਕਾਲੀ ਦਲ ਦੇ ਸਾਥ ਦਾ, ਪਰ ਅਗਰ ਅਕਾਲੀ ਦਲ ਪਛੜ ਗਿਆ ਤੇ ਫਿਰ 20 ਤੋਂ 27 ਤੋਂ ਪਹਿਲਾਂ ਅਕਾਲੀ ਦਲ ਦੇ ਪੈਰ ਲੱਗਣੇ ਔਖੇ ਹੋ ਸਕਦੇ ਨੇ। ਇਹ ਵੀ ਸਲਾਹ ਕਈ ਅਕਾਲੀ ਦਲ ਦੇ ਲੀਡਰਾਂ ਨੇ, ਕਈ ਬੁੱਧੀਜੀਵੀਆਂ ਨੇ sukhbir singh badal ਨੂੰ ਦਿੱਤੀ ਹੈ। ਔਰ ਸੂਤਰ ਇਹ ਦੱਸਦੇ ਨੇ, ਬੜੇ ਨੇੜਲੇ ਸੂਤਰ ਇਹ ਦੱਸਦੇ ਨੇ ਕਿ sukhbir singh badal ਜ਼ਮੀਨ ਦੀ ਹਕੀਕਤ ਨੂੰ ਸਮਝਦੇ ਹੋਏ ਕਈ ਦਿਨਾਂ ਤੋਂ ਇਹ ਮਨ ਬਣਾਈ ਬੈਠੇ ਸੀ ਕਿ ਉਹ ਇਸ ਵਾਰ ਪੰਜਾਬ 'ਚ ਸ਼ਾਇਦ ਸਮਝੌਤਾ ਨਾ ਕਰਨ, ਔਰ ਪੰਜਾਬ ਬਚਾਓ ਯਾਤਰਾ ਦੇ ਦੌਰਾਨ ਅਕਾਲੀ ਦਲ ਨੂੰ ਲੱਗਦਾ ਕਿ ਪੰਜਾਬ ਬਚਾਓ ਯਾਤਰਾ ਦੇ ਦੌਰਾਨ ਜਿਹੜੇ ਲੋਕ ਆ ਰਹੇ ਨੇ, ਜਿਸ ਤਰ੍ਹਾਂ ਦਾ ਪਿੰਡਾਂ 'ਚੋਂ ਸਮਰਥਨ ਮਿਲ ਰਿਹਾ ਹੈ, ਉਹ ਸਮਰਥਨ ਅਕਾਲੀ ਦਲ ਵਧਾ ਸਕਦਾ ਹੈ ਆਉਂਦੇ ਦਿਨਾਂ ਦੇ ਵਿੱਚ। ਇਸ ਕਰਕੇ ਉਹਨੂੰ ਗਵਾਉਣਾ ਵੀ ਅਕਾਲੀ ਦਲ ਨਹੀਂ ਚਾਹੁੰਦਾ। ਸੋ ਇਸ ਕਰਕੇ ਅਕਾਲੀ ਦਲ ਔਰ ਬੀਜੇਪੀ ਦੇ ਸਮਝੌਤੇ ਦੀ ਇਸ ਵਕਤ ਗੁੰਜਾਇਸ਼ ਨਾ ਦੇ ਬਰਾਬਰ ਹੋ ਗਈ ਹੈ। ਇਹ ਪੰਜਾਬ ਦੀ ਸਿਆਸਤ ਦਾ ਇੱਕ ਬਿਲਕੁਲ ਨਵਾਂ ਟ੍ਰੈਂਡ ਹੈ। ਚੋਣਾਂ ਤੋਂ ਪਹਿਲਾਂ 1996 ਚ ਸਮਝੌਤਾ ਹੋਇਆ, ਸਤੰਬਰ 2021 ਦੇ ਵਿੱਚ ਸਮਝੌਤਾ ਟੁੱਟਿਆ ਤੇ ਨਵੇਂ ਸਿਰੇ ਤੋਂ ਹੁਣ ਸਮਝੌਤੇ ਦੀ ਜਿਹੜੀ ਗੱਲ ਤੁਰੀ ਸੀ, ਉਹ ਗੱਲ ਲਗਭਗ ਟੁੱਟਦੀ ਨਜ਼ਰ ਆ ਰਹੀ ਹੈ। ਬਾਕੀ ਸਿਆਸਤ ਹੈ, ਅਗਰ ਕੋਈ ਹੋਰ ਮੋੜ ਆਉਂਦਾ ਹੈ ਤੇ ਫਿਰ ਇਸ ਘਟਨਾਕ੍ਰਮ ਨੇ ਹੋਰ ਜ਼ਿਆਦਾ ਦਿਲਚਸਪ ਹੋ ਜਾਣਾ ਹੈ, ਪਰ ਸਮਝੌਤੇ ਦੀ ਉਮੀਦ ਨਿੱਜੀ ਤੌਰ ਤੇ ਮੈਨੂੰ ਵੀ ਇਸ ਵਕਤ ਘੱਟ ਲੱਗ ਰਹੀ ਹੈ।
ਡੱਲਾ ਜੀ, ਆਪਾਂ ਇਹਨਾਂ ਸਥਿਤੀਆਂ, ਇਹਨਾਂ ਚਰਚਾਵਾਂ ਦੇ ਆਧਾਰ ਤੇ ਵੀ ਜੇਕਰ ਅੱਗੇ ਵਧੀਏ ਕਿ ਜੇਕਰ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੇ ਵਿਚਕਾਰ ਸਮਝੌਤਾ ਨਹੀਂ ਹੁੰਦਾ ਤਾਂ ਫਿਰ ਇਹਨਾਂ ਸਥਿਤੀਆਂ ਵਿੱਚ ਅੱਗੋਂ ਕਿਵੇਂ ਦੇਖਿਆ ਜਾਏ? ਜੇਕਰ ਦੋਨੋਂ ਹੀ ਪਾਰਟੀਆਂ ਵੱਖੋ ਵੱਖਰੇ ਤੌਰ ਤੇ ਆਪਣੀਆਂ ਇਹ ਚੋਣਾਂ ਲੜਦੀਆਂ ਨੇ ਤਾਂ ਜ਼ਿਆਦਾ ਚੁਣੌਤੀਆਂ ਕਿਸ ਪਾਰਟੀ ਲਈ ਨਜ਼ਰ ਆ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਲਈ ਜਾਂ ਫਿਰ ਭਾਰਤੀ ਜਨਤਾ ਪਾਰਟੀ ਦੇ ਲਈ? ਤੁਸੀਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਇਹ ਗੱਲ ਤਾਂ ਸਾਫ਼ ਹੈ ਕਿ ਅਗਰ ਅਕਾਲੀ ਦਲ ਔਰ ਬੀਜੇਪੀ ਦਾ ਸਮਝੌਤਾ ਨਹੀਂ ਹੁੰਦਾ ਤੇ ਦੋਵੇਂ ਧਿਰਾਂ ਲਈ ਚੁਣੌਤੀਆਂ ਤਾਂ ਨੇ, ਪਰ ਸਵਾਲ ਇਹ ਹੈ ਕਿ ਦੋਵੇਂ ਪਾਰਟੀਆਂ ਕੀ ਆਪਣੇ ਸਿਧਾਂਤਾਂ ਨਾਲ ਸਮਝੌਤਾ ਕਰਨਗੀਆਂ? ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਲਗਾਤਾਰ ਇਹ ਕਹਿ ਰਹੀ ਹੈ, ਪਿੱਛੇ ਜੇ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਜੀ ਦਾ ਬਿਆਨ ਆਇਆ, ਬੰਦੀ ਸਿੰਘਾਂ ਦੀ ਮੰਗ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਮੰਗ ਹੈ, ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਉਮਰ ਕੈਦ 'ਚ ਤਬਦੀਲ ਕਰਾਉਣ ਦੀ ਤੇ ਰਿਹਾਈ ਦੀ ਇਹ ਵੱਡੀ ਮੰਗ ਹੈ। ਤੇ ਅਮਿਤ ਸ਼ਾਹ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸਾਫ਼ ਕਿਹਾ ਸੀ ਕਿ ਜਦ ਤੱਕ ਕੁਝ ਬੰਦੀ ਪਸ਼ਚਾਤਾਪ ਨਹੀਂ ਕਰਦੇ, ਮੁਆਫੀ ਸੰਭਵ ਨਹੀਂ ਹੈ। ਇਹਦਾ ਮਤਲਬ ਹੈ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਔਰ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ 'ਚ ਫਰਕ ਹੈ। ਹੁਣ ਦੋਵੇਂ ਪਾਰਟੀਆਂ ਵੱਖਰੀਆਂ ਵਿਚਾਰਧਾਰਾ ਦੀਆਂ ਹੋਣ ਦੇ ਬਾਵਜੂਦ ਵੀ ਅਗਰ ਸਮਝੌਤਾ ਕਰਦੀਆਂ ਨੇ, ਤਾਂ ਵੀ ਦੋਵੇਂ ਧਿਰਾਂ ਨੂੰ ਕੋਈ ਬਹੁਤਾ ਜ਼ਿਆਦਾ ਲਾਭ ਨਹੀਂ ਹੋਣਾ। ਦੋਵਾਂ ਪਾਰਟੀਆਂ ਦੀ ਸਥਿਤੀ ਉਹਦੇ ਨਾਲ ਡਾਵਾਂਡੋਲ ਹੋ ਸਕਦੀ ਹੈ। ਅਜਿਹੇ ਹਾਲਾਤਾਂ 'ਚ ਅਗਰ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਨਹੀਂ ਹੁੰਦਾ, ਘੱਟੋ ਘੱਟ ਆਪਣੇ ਆਪਣੇ ਸੰਭਾਵੀ ਵੋਟ ਬੈਂਕ ਨੂੰ ਦੋਵੇਂ ਪਾਰਟੀਆਂ ਸਾਂਭ ਸਕਣਗੀਆਂ। ਭਾਰਤੀ ਜਨਤਾ ਪਾਰਟੀ ਸ਼ਹਿਰੀ ਖੇਤਰਾਂ ਦੇ ਵਿੱਚ ਆਪਣੀ ਗੱਲ ਰੱਖ ਸਕੇਗੀ ਔਰ ਸ਼੍ਰੋਮਣੀ ਅਕਾਲੀ ਦਲ ਦਿਹਾਤੀ ਖੇਤਰਾਂ 'ਚ, ਜਿੱਥੇ ਉਹਨਾਂ ਦਾ ਜ਼ਿਆਦਾ ਦਬਦਬਾ ਮੰਨਿਆ ਜਾਂਦਾ ਹੈ, ਪਕੜ ਮੰਨੀ ਜਾਂਦੀ ਹੈ, ਆਪਣੀ ਗੱਲ ਰੱਖ ਸਕਣਗੇ। ਮੈਨੂੰ ਇਹ ਲੱਗਦਾ ਹੈ ਕਿ ਦੋਵਾਂ ਲਈ ਬਹੁਤ ਵੱਡੀ ਚੁਣੌਤੀ ਹੈ। ਭਾਰਤੀ ਜਨਤਾ ਪਾਰਟੀ ਲਈ ਵੀ ਬਹੁਤ ਵੱਡੀ ਚੁਣੌਤੀ ਹੈ ਆਪਣੇ ਦਮ ਤੇ ਭਗਵੰਤ ਮਾਨ ਦੇ 13-0 ਦੇ ਨਾਅਰੇ ਦਾ ਮੁਕਾਬਲਾ ਕਰਨਾ, ਕਿਉਂਕਿ ਉਹ ਸੱਤਾ 'ਚ ਹੈ ਪੰਜਾਬ 'ਚ। ਜਿਵੇਂ ਬੀਜੇਪੀ ਕੇਂਦਰ ਦੀ ਸੱਤਾ 'ਚ ਹੈ, ਪਰ ਇਹ ਚੋਣਾਂ ਹੀ ਕੇਂਦਰ ਦੀਆਂ ਨੇ। ਇਸ ਕਰਕੇ ਬੀਜੇਪੀ ਲਈ ਬਿਲਕੁਲ ਚੁਣੌਤੀਆਂ ਨੇ। ਕਿਸਾਨਾਂ ਦੇ ਨਾਲ ਬੀਜੇਪੀ ਪੰਜਾਬ ਦੇ ਵਿੱਚ ਕਿਸੇ ਵੱਡੀ ਸਹਿਮਤੀ ਤੇ ਨਹੀਂ ਪਹੁੰਚ ਸਕੀ। ਕਈ ਮੀਟਿੰਗਾਂ ਹੋਈਆਂ ਨੇ, ਲੇਕਿਨ ਸਰਬਸੰਮਤੀ ਕਿਸਾਨਾਂ ਨਾਲ ਬੀਜੇਪੀ ਨਹੀਂ ਬਣਾ ਸਕੀ। ਪੰਜਾਬ ਦੇ ਉਹ ਮੁੱਦੇ ਜਿਹੜੇ ਲਗਾਤਾਰ ਲਟਕਦੇ ਆ ਰਹੇ ਨੇ, ਸਤਲੁਜ ਯਮੁਨਾ ਲਿੰਕ ਨਹਿਰ ਜਾਂ ਪੰਜਾਬ ਦੇ ਪਾਣੀਆਂ ਦੇ ਮਸਲੇ ਜਾਂ ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ, ਇਹਨਾਂ ਮਸਲਿਆਂ ਤੇ ਬੀਜੇਪੀ ਸਾਡੇ ਪੇਂਡੂ ਔਰ ਪੰਜਾਬ ਦੇ ਦਿਹਾਤੀ ਖੇਤਰਾਂ ਦੇ ਨਾਲ ਜ਼ਿਆਦਾ ਤਾਲਮੇਲ ਨਹੀਂ ਬਣਾ ਸਕੀ। ਕਈ ਫੈਸਲੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਜਿਹੜੇ ਪੰਥਕ ਫੈਸਲੇ ਸੀ, ਉਹ ਕੇਂਦਰ ਦੀ ਸਰਕਾਰ ਨੇ ਕੀਤੇ ਨੇ। ਉਹ ਪਿਛਲੀਆਂ ਸਰਕਾਰਾਂ ਵੀ ਸਮੇਂ-ਸਮੇਂ ਤੇ ਕਰਦੀਆਂ ਰਹੀਆਂ ਨੇ, ਪਰ ਮੌਜੂਦਾ ਸਮੇਂ 'ਚ ਪੰਜਾਬ 'ਚ ਕਿਸਾਨਾਂ ਨਾਲ ਜਿਹੜਾ ਬੀਜੇਪੀ ਦਾ ਰੇੜਕਾ ਹੈ, ਉਹਦੇ ਕਰਕੇ ਇਕੱਲੇ ਤੌਰ ਤੇ ਬੀਜੇਪੀ ਲਈ ਚੁਣੌਤੀਆਂ ਬਰਕਰਾਰ ਨੇ। ਇਹ ਵੀ ਕੋਈ ਦੋ ਰਾਏ ਨਹੀਂ ਹੈ ਕਿ ਸ਼ਹਿਰਾਂ 'ਚ ਬੀਜੇਪੀ ਪਹਿਲਾਂ ਦੇ ਮੁਕਾਬਲੇ ਤਕੜੇ ਨਤੀਜੇ ਦੇ ਸਕਦੀ ਹੈ, ਪਰ ਉਹ ਕਿਸ ਰੂਪ 'ਚ ਮਿਲਦੇ ਨੇ, ਇਹਦੇ ਲਈ ਥੋੜ੍ਹਾ ਇੰਤਜ਼ਾਰ ਕਰਨਾ ਪਏਗਾ। ਹਾਂ, ਇਹ ਵੀ ਗੱਲ ਹੈ, ਅਗਰ ਅਕਾਲੀ ਬੀਜੇਪੀ ਸਮਝੌਤਾ ਹੁੰਦਾ ਹੈ ਤੇ ਫਿਰ ਦੋਵੇਂ ਧਿਰਾਂ ਇਕੱਠੀਆਂ ਹੁੰਦੀਆਂ ਨੇ, ਪਰ ਹੁਣ ਡਰ ਵੀ ਹੈ ਦੋਵਾਂ ਧਿਰਾਂ ਨੂੰ। ਬੀਜੇਪੀ ਸਮਝੌਤਾ ਵੀ ਕਰਨਾ ਚਾਹੁੰਦੀ ਹੈ ਤੇ ਵੱਧ ਸੀਟਾਂ ਵੀ ਚਾਹੁੰਦੀ ਹੈ। ਅਗਰ ਬੀਜੇਪੀ ਅਕਾਲੀ ਦਲ ਨਾਲ ਸਮਝੌਤਾ ਕਰਕੇ ਵੱਧ ਸੀਟਾਂ ਤੇ ਲੜਦੀ ਹੈ ਤੇ ਬੀਜੇਪੀ ਦੀ ਜਿੱਤਣ ਦੀ ਸੰਭਾਵਨਾ ਵੱਧ ਸੀਟਾਂ ਤੇ ਬਣ ਸਕਦੀ ਹੈ। ਅਜਿਹੇ 'ਚ ਕਈ ਅਕਾਲੀ ਲੀਡਰਾਂ ਨੂੰ ਇਹ ਖਦਸ਼ੇ ਨੇ ਕਿ ਅਗਰ ਬੀਜੇਪੀ ਅਕਾਲੀ ਦਲ ਦੇ ਮੁਕਾਬਲੇ ਵੱਧ ਸੀਟਾਂ ਜਿੱਤ ਗਈ ਤੇ 2027 ਤੋਂ ਪਹਿਲਾਂ ਕਿਤੇ ਅਕਾਲੀ ਦਲ ਪਿੱਛੇ ਨਾ ਧੱਕਿਆ ਜਾਵੇ।
ਬੀਜੇਪੀ ਵੱਧ ਅਗਰ ਜਿੱਤ ਗਈ ਔਰ ਅਕਾਲੀ ਦਲ ਨਾ ਜਿੱਤ ਸਕਿਆ ਤੇ ਸਥਿਤੀਆਂ ਨੁਕਸਾਨਦਾਇਕ ਹੋ ਸਕਦੀਆਂ ਨੇ। 27 ਚ ਅਕਾਲੀ ਦਲ ਦਾ ਮੁੱਖ ਟੀਚਾ 27 ਹੈ, ਕਿਉਂਕਿ ਖੇਤਰੀ ਪਾਰਟੀ ਹੈ, ਉਹ ਸੂਬੇ 'ਚ ਆਪਣੀ ਸਰਕਾਰ ਬਣਾਉਣਾ ਚਾਹੁੰਦੇ ਨੇ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਨੇ ਪੰਜ ਵਾਰ ਸਰਕਾਰ ਬਣਾਈ ਹੈ। ਇਸ ਕਰਕੇ ਅਗਰ ਵੱਖੋ ਵੱਖਰੇ ਲੜਦੇ ਨੇ ਦੋਨਾਂ ਧਿਰਾਂ, ਚੁਣੌਤੀਆਂ ਹੈਗੀਆਂ ਨੇ, ਅਕਾਲੀ ਦਲ ਲਈ ਵੀ ਨੇ।
ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।